ਜਿਹਦੇ ਕੋਲ ਬਹੁਤ ਜ਼ਿਆਦਾ ਪੈਸਾ ਆ ਜਾਂਦਾ, ਮੈਨੂੰ ਲੱਗਦਾ ਉਹ ਬਹੁਤ ਜ਼ਿਆਦਾ ਡਾਊਨ ਚਲਿਆ ਜਾਂਦਾ, ਕਿ ਉਹਨੂੰ ਐਂ ਲੱਗਦਾ ਜਿਵੇਂ ਤੁਸੀਂ ਬਿਲੀਅਨਰ ਲੋਕ ਮੈਂ ਦੇਖਦਾ ਉਹਨਾਂ ਬਾਰੇ ਜੇ ਪੜ੍ਹਦਾ ਨਾ, ਉਹ ਚੱਪਲਾਂ 'ਚ ਰਹਿੰਦੇ ਆ ਸਿੰਪਲ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਉਹ ਕੀ ਪਾਇਆ ਹੋਇਆ ਹੈ ਨਾ।
Jagjeet Sandhu ਕੀ ਪ੍ਰੈਫਰ ਕਰਦਾ ਹੈ, ਬ੍ਰਾਂਡਸ ਜਾਂ ਨਾਰਮਲ ਕੱਪੜੇ?
ਮੈਂ ਦੋਵੇਂ ਚੀਜ਼ਾਂ ਪ੍ਰੈਫਰ ਕਰਦਾ। ਘਰੇ ਮੈਂ ਸਿੰਪਲ, ਅਤੇ ਮੈਨੂੰ ਲੱਗਦਾ ਜੇ ਕਿਤੇ ਜਾਣਾ ਜੂਣਾ ਵੀ ਮਾੜਾ ਮੋਟਾ ਠੀਕ ਬਣ ਕੇ ਚੱਲ ਜਾਈਏ, ਕਿਸੇ ਨੇ ਦੇਖਣਾ ਯਾਰ ਹੈ ਨਾ। ਜੇ ਇੱਕ IPS ਕੱਛੇ 'ਚ ਫਿਰੀ ਜਾਊਗਾ ਤਾਂ it means ਉਹਦੀ ਇੱਕ ਵਰਦੀ ਤੈਅ ਕੀਤੀ ਗਈ ਹੈ ਨਾ। ਸੋ ਮੈਨੂੰ ਲੱਗਦਾ ਹਰ ਟਾਈਮ ਦੀ ਇੱਕ ਕੋਸਟਿਊਮ ਹੈ। ਲਾੜਾ ਉਹ 'ਚ ਕਿਉਂ ਜੱਚਦਾ ਹੈ ਨਾ, ਦੁਲਹਨ ਨੂੰ ਉਹ ਕਿਉਂ ਪਾਈ ਜਾਂਦੀ ਹੈ ਨਾ, ਹਰ ਇੱਕ।
ਸ਼ੇਰਵਾਨੀ। ਮੈਨੂੰ ਲੱਗਦਾ ਇਹ ਟਾਈਮ 'ਚ ਨਾ ਇਹਨਾਂ ਨੂੰ ਆਦੀਵਾਸੀ ਟਾਈਮ 'ਚ ਬ੍ਰਾਂਡਸ ਵਗੈਰਾ ਨਹੀਂ ਹੁੰਦੇ ਸੀ, ਕੁਛ ਨਹੀਂ ਹੁੰਦਾ ਸੀ, ਪੱਤੇ ਜਿਵੇਂ ਤੁਸੀਂ ਲਾਇਆ। ਅੱਜ ਕੱਲ੍ਹ ਲੋਕੀ ਬ੍ਰਾਂਡਾਂ ਪਿੱਛੇ ਇੰਨਾ ਭੱਜਦੇ ਆ, ਜਿਹਦੀ ਜੇਬ 'ਚ ਪੈਸੇ ਵੀ ਨਹੀਂ ਹੈ ਤਾਂ ਵੀ ਉਹਨੇ ਬ੍ਰਾਂਡ ਲੈਣਾ ਸ਼ੋਅ ਆਫ ਲਈ। ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਸ਼ੋਅ ਆਫ ਜ਼ਰੂਰੀ ਹੈ ਜਾਂ ਆਪਣਾ ਤੁਸੀਂ ਦੇਖੋ ਕਿ ਤੁਸੀਂ ਕੀ ਅਫੋਰਡ ਕਰ ਸਕਦੇ ਹੋ?
ਇਹ ਤਾਂ ਅਫੋਰਡੇਬਿਲਟੀ 'ਤੇ ਹੈ ਮੈਨੂੰ ਲੱਗਦਾ, ਕਿ ਜੇ ਤੁਹਾਨੂੰ ਲੱਗਦਾ ਤੁਸੀਂ ਕਰ ਸਕਦੇ ਹੋ ਅਫੋਰਡ ਤਾਂ ਲੈ ਲਓ, ਨਜ਼ਾਰੇ ਲੈ ਲਓ। ਫਿਰ ਅਗਲਾ ਕਹਿੰਦਾ ਯਾਰ ਜ਼ਿੰਦਗੀ 'ਚ ਕਮਾਇਆ ਕਾਹਦੇ ਲਈ। ਬਹੁਤ ਸਾਰੇ ਲੋਕ ਇੱਦਾਂ ਦੇ ਵੀ ਸੋਚਦੇ ਆ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ, ਮੈਂ ਉਹ ਦੇਖਿਆ ਫਿਰ ਵੀ ਸਾਦੇ ਰਹਿੰਦੇ। ਇਹ ਉਹਨਾਂ ਦੀ ਚੋਇਸ ਹੈ। ਮੈਨੂੰ ਲੱਗਦਾ ਏਜ ਦੇ ਹਿਸਾਬ ਨਾਲ ਹੌਲੀ ਹੌਲੀ ਫਰਕ ਪੈ ਜਾਂਦਾ। ਜਿਉਂ ਜਿਉਂ ਤੁਸੀਂ ਸਿਆਣੇ ਹੋਈ ਜਾਂਦੇ ਹੋ, ਤੁਸੀਂ ਇਹਨਾਂ ਜਿਹੜੀਆਂ ਦੁਨਿਆਵੀ ਚੀਜ਼ਾਂ ਤੋਂ ਦੂਰ ਹੋਣ ਲੱਗ ਜਾਂਦੇ ਹੋ। ਜਿਹਦੇ ਕੋਲ ਬਹੁਤ ਜ਼ਿਆਦਾ ਪੈਸਾ ਆ ਜਾਂਦਾ, ਮੈਨੂੰ ਲੱਗਦਾ ਉਹ ਬਹੁਤ ਜ਼ਿਆਦਾ ਡਾਊਨ ਚਲਿਆ ਜਾਂਦਾ, ਕਿ ਉਹਨੂੰ ਐਂ ਲੱਗਦਾ ਜਿਵੇਂ ਤੁਸੀਂ ਬਿਲੀਅਨਰ ਲੋਕ ਮੈਂ ਦੇਖਦਾ ਉਹਨਾਂ ਬਾਰੇ ਜੇ ਪੜ੍ਹਦਾ ਨਾ, ਉਹ ਚੱਪਲਾਂ 'ਚ ਰਹਿੰਦੇ ਆ ਸਿੰਪਲ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਉਹ ਕੀ ਪਾਇਆ ਹੋਇਆ ਹੈ ਨਾ। ਜਿਹੜਾ ਕੋਈ ਨਵਾਂ ਨਵਾਂ ਬਣਦਾ ਜਾਂ ਉਹਦੇ ਕੋਲ ਪੈਸਾ ਹੁੰਦਾ, ਉਹ ਇੱਕ ਵਾਰੀ ਜ਼ਰੂਰ ਇਸ ਦੁਨੀਆਂਦਾਰੀ 'ਚ ਗੁਆਚਦਾ। ਤਾਂ ਮੈਨੂੰ ਲੱਗਦਾ ਦੋਵੇਂ ਠੀਕ ਨੇ, ਉਹਨੂੰ ਵੀ ਚਾਅ ਪੂਰੇ ਕਰ ਲੈਣੇ ਚਾਹੀਦੇ ਆ ਜੇ ਆਏ ਆ, ਕਿਉਂਕਿ ਕੱਲ੍ਹ ਦਾ ਕਿਸੇ ਨੇ ਦੇਖੀ ਨਹੀਂ ਹੈ।
Jagjeet Sandhu ਕੀ ਪ੍ਰੈਫਰ ਕਰਦਾ ਹੈ, ਬ੍ਰਾਂਡਸ ਜਾਂ ਨਾਰਮਲ ਕੱਪੜੇ?
ਮੈਂ ਦੋਵੇਂ ਚੀਜ਼ਾਂ ਪ੍ਰੈਫਰ ਕਰਦਾ। ਘਰੇ ਮੈਂ ਸਿੰਪਲ, ਅਤੇ ਮੈਨੂੰ ਲੱਗਦਾ ਜੇ ਕਿਤੇ ਜਾਣਾ ਜੂਣਾ ਵੀ ਮਾੜਾ ਮੋਟਾ ਠੀਕ ਬਣ ਕੇ ਚੱਲ ਜਾਈਏ, ਕਿਸੇ ਨੇ ਦੇਖਣਾ ਯਾਰ ਹੈ ਨਾ, ਫੋਟੋਆਂ ਫੋਟੋਆਂ ਜਿਹੀਆਂ ਸੋਹਣੀਆਂ ਆ ਜਾਣਗੀਆਂ। ਜੇ ਮੈਂ ਕਹਾਂ ਬਾਹਲਾ ਹੀ ਉਹ ਕਿ ਮੈਂ ਇੱਧਰ ਵੀ ਉਵੇਂ ਤੁਰਿਆ ਫਿਰਦਾ ਤਾਂ ਉਹ ਸਹੀ ਨਹੀਂ ਲੱਗਦਾ। ਹਰੇਕ ਮੈਨੂੰ ਲੱਗਦਾ ਕੋਸਟਿਊਮ ਹੈ ਜਿਹੜੀ ਕਿਸੇ ਦੀ ਡਰੈਸ ਹੈ, ਉਹ ਰੀਪ੍ਰਜੈਂਟ ਕਰਦੀ ਆ ਉਹਨੂੰ। ਜੇ ਇੱਕ IPS ਕੱਛੇ 'ਚ ਫਿਰੀ ਜਾਊਗਾ ਤਾਂ it means ਉਹਦੀ ਇੱਕ ਵਰਦੀ ਤੈਅ ਕੀਤੀ ਗਈ ਹੈ ਨਾ। ਸੋ ਮੈਨੂੰ ਲੱਗਦਾ ਹਰ ਟਾਈਮ ਦੀ ਇੱਕ ਕੋਸਟਿਊਮ ਹੈ। ਲਾੜਾ ਉਹ 'ਚ ਕਿਉਂ ਜੱਚਦਾ ਹੈ ਨਾ, ਦੁਲਹਨ ਨੂੰ ਉਹ ਕਿਉਂ ਪਾਈ ਜਾਂਦੀ ਹੈ ਨਾ।
ਸ਼ੇਰਵਾਨੀ।
ਹਰ ਇੱਕ ਈਵੈਂਟ ਦੀ ਇੱਕ ਆਪਣੀ ਕੋਸਟਿਊਮ ਹੈ ਅਤੇ ਉਹਦੇ 'ਚ ਉਹਨੂੰ ਮਜ਼ਾ ਲੈ ਲੈਣਾ ਚਾਹੀਦਾ।
ਮੈਨੂੰ ਲੱਗਦਾ ਇਹ ਟਾਈਮ 'ਚ ਨਾ ਇਹਨਾਂ ਨੂੰ ਆਦੀਵਾਸੀ ਟਾਈਮ 'ਚ ਬ੍ਰਾਂਡਸ ਵਗੈਰਾ ਨਹੀਂ ਹੁੰਦੇ ਸੀ, ਕੁਛ ਨਹੀਂ ਹੁੰਦਾ ਸੀ, ਪੱਤੇ ਜਿਵੇਂ ਤੁਸੀਂ ਲਾਇਆ। ਅੱਜ ਕੱਲ੍ਹ ਲੋਕੀ ਬ੍ਰਾਂਡਾਂ ਪਿੱਛੇ ਇੰਨਾ ਭੱਜਦੇ ਆ, ਜਿਹਦੀ ਜੇਬ 'ਚ ਪੈਸੇ ਵੀ ਨਹੀਂ ਹੈ ਤਾਂ ਵੀ ਉਹਨੇ ਬ੍ਰਾਂਡ ਲੈਣਾ ਸ਼ੋਅ ਆਫ ਲਈ। ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਸ਼ੋਅ ਆਫ ਜ਼ਰੂਰੀ ਹੈ ਜਾਂ ਆਪਣਾ ਤੁਸੀਂ ਦੇਖੋ ਕਿ ਤੁਸੀਂ ਕੀ ਅਫੋਰਡ ਕਰ ਸਕਦੇ ਹੋ?
ਇਹ ਤਾਂ ਅਫੋਰਡੇਬਿਲਟੀ 'ਤੇ ਹੈ ਮੈਨੂੰ ਲੱਗਦਾ, ਕਿ ਜੇ ਤੁਹਾਨੂੰ ਲੱਗਦਾ ਤੁਸੀਂ ਕਰ ਸਕਦੇ ਹੋ ਅਫੋਰਡ ਤਾਂ ਲੈ ਲਓ, ਨਜ਼ਾਰੇ ਲੈ ਲਓ। ਫਿਰ ਅਗਲਾ ਕਹਿੰਦਾ ਯਾਰ ਜ਼ਿੰਦਗੀ 'ਚ ਕਮਾਇਆ ਕਾਹਦੇ ਲਈ।
ਬਹੁਤ ਸਾਰੇ ਲੋਕ ਇੱਦਾਂ ਦੇ ਵੀ ਸੋਚਦੇ ਆ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ, ਮੈਂ ਉਹ ਦੇਖਿਆ, ਫਿਰ ਵੀ ਸਾਦੇ ਰਹਿੰਦੇ। ਇਹ ਉਹਨਾਂ ਦੀ ਚੁਆਇਸ ਹੈ। ਮੈਨੂੰ ਲੱਗਦਾ ਏਜ ਦੇ ਹਿਸਾਬ ਨਾਲ ਹੌਲੀ ਹੌਲੀ ਫਰਕ ਪੈ ਜਾਂਦਾ। ਜਿਉਂ ਜਿਉਂ ਤੁਸੀਂ ਸਿਆਣੇ ਹੋਈ ਜਾਂਦੇ ਹੋ, ਤੁਸੀਂ ਇਹਨਾਂ ਜਿਹੜੀਆਂ ਦੁਨਿਆਵੀ ਚੀਜ਼ਾਂ ਤੋਂ ਦੂਰ ਹੋਣ ਲੱਗ ਜਾਂਦੇ ਹੋ। ਜਿਹਦੇ ਕੋਲ ਬਹੁਤ ਜ਼ਿਆਦਾ ਪੈਸਾ ਆ ਜਾਂਦਾ, ਮੈਨੂੰ ਲੱਗਦਾ ਉਹ ਬਹੁਤ ਜ਼ਿਆਦਾ ਡਾਊਨ ਚਲਿਆ ਜਾਂਦਾ, ਕਿ ਉਹਨੂੰ ਐਂ ਲੱਗਦਾ ਜਿਵੇਂ ਤੁਸੀਂ ਬਿਲੀਅਨਰ ਲੋਕ ਮੈਂ ਦੇਖਦਾ ਉਹਨਾਂ ਬਾਰੇ ਜੇ ਪੜ੍ਹਦਾ ਨਾ, ਉਹ ਚੱਪਲਾਂ 'ਚ ਰਹਿੰਦੇ ਆ, ਸਿੰਪਲ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਉਹ ਕੀ ਪਾਇਆ ਹੋਇਆ ਹੈ ਨਾ। ਜਿਹੜਾ ਕੋਈ ਨਵਾਂ ਨਵਾਂ ਬਣਦਾ ਜਾਂ ਉਹਦੇ ਕੋਲ ਪੈਸਾ ਹੁੰਦਾ, ਉਹ ਇੱਕ ਵਾਰੀ ਜ਼ਰੂਰ ਇਸ ਦੁਨੀਆਂਦਾਰੀ 'ਚ ਗੁਆਚਦਾ। ਤਾਂ ਮੈਨੂੰ ਲੱਗਦਾ ਦੋਵੇਂ ਠੀਕ ਨੇ, ਉਹਨੂੰ ਵੀ ਚਾਅ ਪੂਰੇ ਕਰ ਲੈਣੇ ਚਾਹੀਦੇ ਆ ਜੇ ਆਏ ਆ, ਕਿਉਂਕਿ ਕੱਲ੍ਹ ਦਾ ਕਿਸੇ ਨੇ ਦੇਖੀ ਨਹੀਂ ਹੈ।
Jagjeet Sandhu ਕੀ ਪ੍ਰੈਫਰ ਕਰਦਾ ਹੈ, ਬ੍ਰਾਂਡਸ ਜਾਂ ਨਾਰਮਲ ਕੱਪੜੇ?
ਮੈਂ ਦੋਵੇਂ ਚੀਜ਼ਾਂ ਪ੍ਰੈਫਰ ਕਰਦਾ। ਘਰੇ ਮੈਂ ਸਿੰਪਲ, ਅਤੇ ਮੈਨੂੰ ਲੱਗਦਾ ਜੇ ਕਿਤੇ ਜਾਣਾ ਜੂਣਾ ਵੀ ਮਾੜਾ ਮੋਟਾ ਠੀਕ ਬਣ ਕੇ ਚੱਲ ਜਾਈਏ, ਕਿਸੇ ਨੇ ਦੇਖਣਾ ਯਾਰ ਹੈ ਨਾ, ਫੋਟੋਆਂ ਫੂਟੋਆਂ ਜਿਹੀਆਂ ਸੋਹਣੀਆਂ ਆ ਜਾਣਗੀਆਂ। ਜੇ ਮੈਂ ਕਹਾਂ ਬਾਹਲਾ ਹੀ ਉਹ ਕਿ ਮੈਂ ਇੱਧਰ ਵੀ ਉਵੇਂ ਤੁਰਿਆ ਫਿਰਦਾ, ਤਾਂ ਉਹ ਸਹੀ ਨਹੀਂ ਲੱਗਦਾ। ਹਰੇਕ ਮੈਨੂੰ ਲੱਗਦਾ ਕੋਸਟਿਊਮ ਹੈ ਜਿਹੜੀ ਕਿਸੇ ਦੀ ਡਰੈਸ ਹੈ, ਉਹ ਰੀਪ੍ਰਜੈਂਟ ਕਰਦੀ ਆ ਉਹਨੂੰ। ਜੇ ਇੱਕ IPS ਕੱਛੇ 'ਚ ਫਿਰੀ ਜਾਊਗਾ ਤਾਂ it means ਉਹਦੀ ਇੱਕ ਵਰਦੀ ਤੈਅ ਕੀਤੀ ਗਈ ਹੈ ਨਾ। ਸੋ ਮੈਨੂੰ ਲੱਗਦਾ ਹਰ ਟਾਈਮ ਦੀ ਇੱਕ ਕੋਸਟਿਊਮ ਹੈ। ਲਾੜਾ ਉਹ 'ਚ ਕਿਉਂ ਜੱਚਦਾ ਹੈ ਨਾ, ਦੁਲਹਨ ਨੂੰ ਉਹ ਕਿਉਂ ਪਾਈ ਜਾਂਦੀ ਹੈ ਨਾ।
ਸ਼ੇਰਵਾਨੀ।
ਹਰ ਇੱਕ ਈਵੈਂਟ ਦੀ ਇੱਕ ਆਪਣੀ ਕੋਸਟਿਊਮ ਹੈ ਅਤੇ ਉਹਦੇ 'ਚ ਉਹਨੂੰ ਮਜ਼ਾ ਲੈ ਲੈਣਾ ਚਾਹੀਦਾ।